ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਉੱਤੇ, ਜਿੱਥੇ ਅਸੀਂ ਤੁਹਾਡੀ ਸਿਹਤ ਨਾਲ ਜੁੜੀਆਂ ਅਹਿਮ ਜਾਣਕਾਰੀਆਂ ਲੈ ਕੇ ਆਉਂਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਗਰਮੀ ਦੇ ਮੌਸਮ ਵਿੱਚ ਘੱਟ ਪਾਣੀ ਪੀਣ ਦੇ ਵੱਡੇ ਨੁਕਸਾਨਾਂ ਬਾਰੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਤੁਹਾਡੀ ਸਿਹਤ ਲਈ ਬਹੁਤ ਜ਼ਰੂਰੀ ਜਾਣਕਾਰੀ ਹੈ। ਗਰਮੀ ਆਉਣ ਨਾਲ ਸਾਡਾ ਸਰੀਰ ਵਧੇਰੇ ਪਸੀਨਾ ਕਰਦਾ ਹੈ। ਇਸ ਪਸੀਨੇ ਰਾਹੀਂ ਸਰੀਰ ਵਿੱਚੋਂ ਪਾਣੀ ਨਿਕਲ ਜਾਂਦਾ ਹੈ। ਜੇ ਅਸੀਂ ਸਮੇਂ-ਸਮੇਂ ਤੇ ਪਾਣੀ ਨਹੀਂ ਪੀਂਦੇ ਤਾਂ ਇਹ ਮੁੱਖ ਨੁਕਸਾਨ ਹੋ ਸਕਦੇ ਹਨ। ਨੰਬਰ 1, ਡੀਹਾਈਡਰੇਸ਼ਨ। ਘੱਟ ਪਾਣੀ ਪੀਣ ਨਾਲ ਸਰੀਰ ਸੁੱਕ ਜਾਂਦਾ ਹੈ, ਥਕਾਵਟ, ਚੱਕਰ, ਮਤਲੀ ਗੱਲ ਬਣ ਜਾਂਦੀ ਹੈ। ਨੰਬਰ 2, ਤਵਚਾ ਸੁੱਕ ਜਾਂਦੀ ਹੈ। ਤੁਹਾਡੀ ਚਮੜੀ ਰੁੱਖੀ, ਬੇਜਾਨ ਅਤੇ ਨਿਸ਼ਾਨਦਾਰ ਹੋ ਜਾਂਦੀ ਹੈ। ਨੰਬਰ 3, ਹੀਟ ਸਟ੍ਰੋਕ ਦਾ ਖਤਰਾ। ਸਰੀਰ ਦਾ ਤਾਪਮਾਨ ਵੱਧ ਜਾਂਦਾ ਹੈ ਅਤੇ ਠੰਡਾ ਨਹੀਂ ਹੋ ਪਾਉਂਦਾ। ਇਹ ਸਿੱਧਾ ਹੀਟ ਸਟ੍ਰੋਕ ਵੱਲ ਲੈ ਜਾਂਦਾ ਹੈ। ਮੂਤਰ ਦੀ ਸਮੱਸਿਆ, ਪੀਲੀਆ, ਗਾੜ੍ਹਾ ਮੂਤਰ ਆਉਣਾ, ਜਲਨ ਹੋਣਾ, ਇਹ ਸਭ ਘੱਟ ਪਾਣੀ ਦੇ ਹੀ ਨਤੀਜੇ ਹਨ। ਕਬਜ਼ ਹੋਣੀ, ਪਾਣੀ ਨਾ ਪੀਣ ਨਾਲ ਪੇਟ ਠੀਕ ਨਹੀਂ ਰਹਿੰਦਾ, ਕਬਜ਼ ਹੋ ਜਾਂਦੀ ਹੈ। ਸਰ ਦਰਦ ਅਤੇ ਥਕਾਵਟ, ਦਿਮਾਗ ਤੱਕ ਠੀਕ ਆਕਸੀਜਨ ਨਹੀਂ ਜਾਂਦੀ, ਨਤੀਜਾ ਸਰਦਰਦ, ਚਿੜਚਿੜਾਪਨ ਅਤੇ ਥਕਾਵਟ। ਪੱਥਰੀ, ਪਾਣੀ ਘੱਟ ਹੋਣ ਨਾਲ ਪੱਥਰੀ ਬਣਨ ਦੀ ਸੰਭਾਵਨਾ ਵੱਧ ਜਾਂਦੀ ਹੈ। ਇਮਿਊਨ ਸਿਸਟਮ ਕਮਜ਼ੋਰ, ਰੋਗਾਂ ਨਾਲ ਲੜਨ ਵਾਲੀ ਤਾਕਤ ਘੱਟ ਜਾਂਦੀ ਹੈ, ਛੋਟੀਆਂ-ਛੋਟੀਆਂ ਬਿਮਾਰੀਆਂ ਵੀ ਆਉਣ ਲੱਗ ਜਾਂਦੀਆਂ ਹਨ। ਭੁੱਖ ਨਹੀਂ ਲੱਗਦੀ, ਪਚਨ ਤੰਤਰ ਸਲੋਅ ਹੋ ਜਾਂਦਾ ਹੈ, ਜਿਸ ਨਾਲ ਭੁੱਖ ਨਹੀਂ ਲੱਗਦੀ। ਊਰਜਾ ਘੱਟ ਜਾਂਦੀ ਹੈ, ਸਰੀਰ ਸਾਥ ਨਹੀਂ ਦਿੰਦਾ, ਦਿਨ ਭਰ ਸੁਸਤਾ ਮਹਿਸੂਸ ਹੁੰਦਾ ਹੈ। ਹੁਣ ਸੋਚੋ ਜੀ, ਸਿਰਫ ਪਾਣੀ ਨਾ ਪੀਣ ਨਾਲ ਇੰਨੇ ਸਾਰੇ ਨੁਕਸਾਨ ਹੋ ਸਕਦੇ ਹਨ। ਇਸ ਕਰਕੇ ਦਿਨ ਵਿੱਚ ਘੱਟ ਤੋਂ ਘੱਟ 8-10 ਗਲਾਸ ਪਾਣੀ ਜ਼ਰੂਰ ਪੀਓ। ਜਦੋਂ ਵੀ ਘਰੋਂ ਬਾਹਰ ਜਾਓ, ਆਪਣੀ ਬੋਤਲ ਨਾਲ ਜ਼ਰੂਰ ਲੈ ਕੇ ਜਾਓ। ਤੁਸੀਂ ਇੱਕ ਦਿਨ ਵਿੱਚ ਕਿੰਨਾ ਪਾਣੀ ਪੀਂਦੇ ਹੋ? ਹੇਠਾਂ ਕਮੈਂਟ ਕਰਕੇ ਦੱਸੋ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਸਿਹਤਮੰਦ ਟੌਪਿਕ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।